ਉਹ ਭਗਵੰਤ ਮਾਨ ਨੇ, ਮੁੱਖ ਮੰਤਰੀ ਸੀਐਮ ਸੀਐਮ ਸਾਹਿਬ ਨੇ ਜੋ ਲੋਕਾਂ ਨਾਲ ਵਾਅਦਾ ਕੀਤਾ ਸੀਗਾ ਕਿ ਬੇਅਦਬੀ ਦੇ ਮੁੱਦੇ ਤੇ ਮੈਂ ਕਾਰਵਾਈ ਕਰੂੰਗਾ, ਜਿਹਨੇ ਕਿ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਬਾਦਲ ਐਂਡ ਅਦਰਜ ਦਾ ਮਾਨਯੋਗ ਅਦਾਲਤ ਵਿੱਚ ਚਲਾਨ ਪੇਸ਼ ਕਰ ਦਿੱਤਾ। ਉਹਦੇ ਤੋਂ ਬਖਲਾਇਆ ਹੋਇਆ ਪ੍ਰਕਾਸ਼ ਸਿੰਘ ਬਾਦਲ ਤਾਂ ਟੈਨਸ਼ਨ ਨਾਲ ਵਿਚਾਰਾ ਦੁਨੀਆ ਤੋਂ ਚਲਿਆ ਗਿਆ ਤੇ ਸੁਖਬੀਰ ਬਾਦਲ ਪੂਰੀ ਘਬਰਾਹਟ ਦੇ ਵਿੱਚ ਹੈ, ਜਿਹਨੇ ਕਿ ਸਾਰੇ ਤੱਥ ਘੋਖ ਪੜਤਾਲ ਕਰਕੇ ਜਿਹੜਾ ਕੁਝ ਬਣਦਾ ਨਹੀਂ ਸੀ ਕੁਝ, ਤੇ ਉਹਨੇ ਕੀ ਕਰਿਆ, ਅਹ ਪਰਸੋਂ ਸਰਦਾਰ ਭਗਵੰਤ ਸਿੰਘ ਮਾਨ ਤੇ ਮਾਨਹਾਨੀ ਦਾ ਕੇਸ ਦਾਇਰ ਕਰਤਾ ਸੀਜੀਐਮ ਕੋਰਟ ਸ੍ਰੀ ਮੁਕਤਸਰ ਸਾਹਿਬ ਵਿਖੇ। ਹੁਣ ਗੱਲ ਸ਼ੁਰੂ ਕਰਦੇ ਹਾਂ ਜੀ। ਜਵਾਹਰ ਸਿੰਘ ਵਾਲਾ ਬੁਰਜ ਜਵਾਹਰ ਸਿੰਘ ਵਾਲਾ ਵਿਖੇ ਬੇਅਦਬੀ ਹੋਈ ਸੀਗੀ ਤੇ ਕੋਟਕਪੂਰੇ ਜਿਹੜੇ ਹੈਗੇ ਪੋਸਟਰ ਲਾਏ ਗਏ ਸੀ, ਬਰਗਾੜੀ ਪੋਸਟਰ ਲਾਏ ਗਏ ਸੀ, ਹੱਥ ਲਿਖਤ ਵੀ ਤੁਹਾਡੇ 'ਚ ਦਮ ਹੈ ਤਾਂ ਗੁਰੂ ਗ੍ਰੰਥ ਸਾਹਿਬ ਦਾ ਛੁਡਾ ਕੇ ਲੈ ਲਓ, ਸਾਡੇ ਕਬਜ਼ੇ ਵਿੱਚ ਹੈ। ਉਹਦੇ ਸੰਬੰਧ ਵਿੱਚ ਬਹਿਬਲ ਕਲਾਂ ਵਿਖੇ ਸੰਗਤ ਨੇ ਧਰਨੇ ਲਾਏ ਸੀਗੇ। ਧਰਨਾ ਲਾਉਣ ਤੋਂ ਬਾਅਦ ਉੱਥੇ ਗੋਲੀ ਚੱਲੀ, ਦੋ ਸਿੱਖ ਸ਼ਹੀਦ ਹੋ ਗਏ। ਉਹ ਤੋਂ ਇਲਾਵਾ ਕੀ ਕਰਿਆ ਇਹਨਾਂ ਨੇ, ਸੀਵਰੇਜ ਦਾ ਪਾਣੀ, ਗੰਦਾ ਪਾਣੀ ਟੈਂਕ ਵਿੱਚ ਪਾ ਕੇ ਉਹਨਾਂ ਤੇ ਬੁਛਾੜਾਂ ਕੀਤੀਆਂ, ਅੰਮ੍ਰਿਤਧਾਰੀ ਬੰਦਿਆਂ ਦੀ ਹੋਰ ਬੇਅਦਬੀ ਕੀਤੀ। ਉਹਦੇ ਚ ਕੀ ਆ, ਪਾਠ ਕਰਦੀ ਸੰਗਤ ਤੇ ਪਾਣੀ ਸੁੱਟਿਆ ਗਿਆ। ਦੇਖੋ ਉਹ ਬੇਅਦ ਉਹ ਮਾਨਹਾਨੀ ਨਹੀਂ। ਪ੍ਰਕਾਸ਼ ਪ੍ਰਕਾਸ਼ ਸਿੰਘ ਬਾਦਲ ਤਾਂ ਇਸ ਟੈਨਸ਼ਨ ਦੇ ਵਿੱਚ ਦੁਨੀਆ ਤੋਂ ਚਲਾ ਗਿਆ। ਸੁਖਬੀਰ ਬਾਦਲ ਨੂੰ ਜੇ ਫਾਂਸੀ ਦੀ ਸਜ਼ਾ ਹੁੰਦੀ ਹੈ ਤਾਂ ਜਲਾਦ ਦਾ ਕੰਮ ਆਪਾਂ ਕਰਾਂਗੇ, ਇਹ ਵਾਅਦਾ ਹੈ। ਦੂਸਰੀ ਬੇਨਤੀ ਮੇਰੀ ਸੀਐਮ ਸਾਹਿਬ ਨੂੰ, ਭਗਵੰਤ ਸਿੰਘ ਮਾਨ ਨੂੰ ਬੇਨਤੀ ਹੈ ਵੀ ਇਹੋ ਜਿਹੇ ਮਾਨਹਾਨੀਆਂ ਪੈਂਦੀਆਂ ਰਹਿੰਦੀਆਂ, ਘਬਰਾਈ ਨਾ, ਕਿਤੇ ਕੇਜਰੀਵਾਲ ਵਾਂਗੂ ਮਾਫੀ ਮੰਗ ਜੇ, ਚੱਡਿਆਂ 'ਚ ਪੂਛ ਦੇ ਕੇ ਨਾ ਭੱਜ ਜੇ। ਜੱਟ ਦਾ ਪੁੱਤ ਨਾ ਤਾਂ ਪਰਵਾਹ ਨਾ ਕਰ ਖੜੀ, ਤੇ ਜੇ ਤੈਨੂੰ ਕਰੋੜ ਰੁਪਈਆ ਪੈ ਗਿਆ ਜੁਰਮਾਨਾ ਤਾਂ ਮੱਖਣ ਭਾਈਕਾ ਭਰੂਗਾ, ਇਹ ਵਾਅਦਾ। ਮੇਰੀ ਵੀਡੀਓ ਨੂੰ ਸਾਂਭ ਕੇ ਰੱਖੋ ਜੇ ਪੈ ਗਿਆ। ਪਹਿਲੀ ਗੱਲ ਪੈਂਦਾ ਨਹੀਂ, ਪੈਣ ਦਿੰਦੇ ਨਹੀਂ, ਕਾਨੂੰਨ ਇਹ ਨਹੀਂ ਕਹਿੰਦਾ, ਕਿਉਂਕਿ ਇਹਦੀਆਂ ਕਲਿੱਪਾਂ ਹਜ਼ਾਰਾਂ ਕਲਿੱਪਾਂ ਨੇ ਜਿੱਥੇ ਸੁਖਬੀਰ ਬਾਦਲ ਗੱਪ ਮਾਰੀ ਜਾਂਦਾ, ਗਲਤ ਬੋਲਦਾ, ਅਪਮਾਨ ਕਰਦਾ, ਜਾਤੀ ਸੂਚਕ ਸ਼ਬਦ ਬੋਲਦਾ, ਨੰਗ ਮਲੰਗ ਦੱਸਦਾ ਲੋਕਾਂ ਨੂੰ। ਇਹਦੇ ਤੇ ਬਹੁਤ ਕੇਸ ਬਣਦੇ ਆ। ਪਰ ਕੀ ਹੈ ਵੀ ਜਿਹੜਾ ਬੰਦਾ ਸਿਆਣਾ ਬੰਦਾ, ਕਬੀਲਦਾਰ ਬੰਦਾ, ਉਹ ਇਹਨਾਂ ਚੱਕਰਾਂ 'ਚ ਨਹੀਂ ਪੈਂਦਾ, ਕਿਉਂ ਉਲਝਣਾ ਨਹੀਂ ਚਾਹੀਦਾ, ਅਸੀਂ ਉਹਨੂੰ ਰਾਇ ਦਿੰਨੇ ਆ। ਦੂਸਰੀ ਗੱਲ, ਇਹ ਵਿਹਲਾ ਹੈ, ਲੁੱਟ ਪੁੱਟ ਦਾ ਮਾਲ ਆ, ਖਾ ਕੇ ਪਸੇਰੀ ਅੰਨ ਸੌ ਜਾਂਦਾ ਤੇ ਤੜਕੇ ਉੱਠ ਕੇ ਚੱਲ ਪੈਂਦਾ ਗੱਡੀ ਦੇ ਵਿੱਚ ਪੰਦਰਾਂ ਸੋਲਾਂ ਗੰਨਮੈਨ, ਇੱਧਰ ਲੈ ਗਿਆ ਉਹਨਾਂ ਨੂੰ, ਇੱਧਰ ਲੈ ਗਿਆ, ਊਲ ਜਲੂਲ ਬੋਲਦਾ ਫਿਰਦਾ, ਕਿਤੇ ਮਾਨਹਾਨੀ ਦਾ ਕੇਸ ਪਾਤਾ, ਕਿਤੇ ਕੁਛ ਪਾਤਾ। ਦੇਖੋ ਰੁਤਬਾ ਬਹੁਤ ਵੱਡਾ ਸੀ, ਪਰ ਇਹਨੇ ਜ਼ੀਰੋ ਕਰ ਲਿਆ। ਜ਼ੀਰੋ ਕੀ ਕਰ ਲਿਆ, ਜਦੋਂ ਕੁਦਰਤ ਨਾਲ ਆਪਾਂ ਛੇੜਛਾੜ ਕਰ ਲਈਏ ਨਾ, ਫਿਰ ਬੰਦੇ ਦਾ ਅੰਤ ਮਾੜਾ ਹੀ ਹੁੰਦਾ। ਇਸ ਨੇ ਕੀ ਕਰਿਆ, ਗੁਰੂ ਸਾਹਿਬਾਨ ਗੁਰੂ ਸਾਹਿਬਾਨਾਂ ਦੀ ਬਾਣੀ ਦਾ ਅਪਮਾਨ ਕੀਤਾ ਤੇ ਫਿਰ ਇਹਨੇ ਗਲਤ ਦੋ ਮੁੰਡੇ ਕਟਵਾਏ। ਇੱਕ ਏਜੰਸੀਆਂ ਦਾ ਕੰਮ ਆ ਜੀ, ਉਹਨਾਂ ਦੇ ਚੱਡੇ ਪਰਿਵਾਰ ਤੇ ਗੁਰਸਿੱਖ ਪਰਿਵਾਰ ਦੇ ਵਿੱਚੋਂ ਅੱਜ ਵੀ ਵਿਚਾਰੇ ਉਹ ਦੱਸਦੇ ਆ ਲੋਕਾਂ ਦੇ ਸਾਹਮਣੇ ਵੀ ਸਾਨੂੰ ਜੀ ਨਜਾਇਜ਼ ਕੁੱਟਿਆ ਗਿਆ। ਅਸਲੀ ਜਿਹੜੇ ਤੱਥ ਨਹੀਂ ਇਹਨੇ ਸਾਹਮਣੇ ਲਿਆਂਦੇ, ਪੁਲਿਸ ਅਫਸਰਾਂ ਨੂੰ ਥਾਪੜਾ ਸੀਗਾ ਪ੍ਰਕਾਸ਼ ਸਿੰਘ ਬਾਦਲ ਦਾ ਸੀ, ਕਿਉਂਕਿ ਸਤਾਨਵੇਂ ਅਠਾਨਵੇਂ ਦੇ ਵਿੱਚ ਵੀ ਉਹੀ ਅਫਸਰ ਸੀਗੇ, ਛੋਟੇ ਸੀ, ਪ੍ਰਮੋਟ ਕਰਕੇ ਲਾਏ ਗਏ। ਬਿਆਸੀ ਤਿਰਾਸੀ ਵਿੱਚ ਉਹ ਭਰਤੀ ਹੋਏ ਸੀਗੇ। ਸੁਖਬੀਰ ਬਾਦਲ ਨੂੰ ਜਦੋਂ ਅੱਤਵਾਦੀ ਘੇਰਦੇ ਸੀਗੇ ਖੜਕੂ ਸਿੰਘ, ਉਦੋਂ ਇਹ ਬਾਹਰ ਅਮਰੀਕਾ ਦੇ ਵਿੱਚ ਪੜ੍ਹ ਕੇ ਆਇਆ ਤੇ ਇਹ ਜਿਹੜੀ ਹੈਗੀ ਉਦੋਂ ਮਦਦ ਕਰੀ ਹੈ, ਪਿੱਠ 'ਚ ਛੁਰਾ ਮਾਰਿਆ ਪ੍ਰਕਾਸ਼ ਸਿੰਘ ਬਾਦਲ ਨੇ, ਉੱਤੋਂ ਹੋਰ ਸੀ ਇਹਦਾ ਸਿਰ ਪਲੋਚਤਾ, ਜਕਾਰਾ ਲਾਤਾ, ਘਰੇ ਬਰਫੀ ਨਾਲ ਚਾਹ ਚਾਹ ਨਾਲ ਬਰਫੀ ਖਵਾਤੀ। ਅਗਲਾ ਕਹਿੰਦਾ ਪ੍ਰਕਾਸ਼ ਸਿੰਘ ਬਾਦਲ ਬਹੁਤ ਚੰਗਾ ਬੰਦਾ ਸੀ, ਪਰ ਉਹਦੇ ਜਿਹੜਾ ਮਖੌਟਾ ਪਾਇਆ ਸੀ ਸੱਜਣ ਠੱਗ ਵਾਲਾ ਸੀ। ਹੁਣ ਜਿਹੜੇ ਸਾਡੇ ਬਜ਼ੁਰਗ ਸੀ ਪਿੱਛੇ, ਉਹਨਾਂ ਤੋਂ ਚਾਲੀ ਸਾਲ ਇਹਦੇ ਨਾਲ ਰਹੇ ਨਾ, ਜਿਹੜੇ ਜਿਹੜੇ ਪਿੰਡਾਂ ਦੇ ਜਥੇਦਾਰ ਰਹੇ ਆ, ਦੱਸ ਦਿਓ ਭਾਈ ਵੀ ਕੀ ਬਣਾਇਆ ਤੁਸੀਂ। ਇਹਨੇ ਕੈਲੀਫੋਰਨੀਆ ਤੱਕ ਕਰੋੜਾਂ ਰੁਪਏ ਦੀ ਪ੍ਰਾਪਰਟੀ ਬਣਾ ਲਈ, ਹਜ਼ਾਰਾਂ ਹਜ਼ਾਰਾਂ ਏਕੜ ਜ਼ਮੀਨ ਖਰੀਦ ਲਈ, ਜਹਾਜ਼, ਡੰਪ, ਈਵਨ ਮਾਲ ਚੰਡੀਗੜ੍ਹ ਅੱਧਾ ਇਹਦਾ ਹੈਗਾ। ਠੀਕ ਹੈ ਜੀ, ਜੇ ਜਿਉਂਦਾ ਰਹਿੰਦਾ ਤਾਂ ਇਹ ਹਰਿਆਣੇ ਨੂੰ ਸਪੁਰਦ ਕਰ ਜਾਂਦਾ ਵੀ ਪੰਜਾਬ ਦੀ ਰਾਜਧਾਨੀ ਹੋਰ ਬਣਾ ਲਓ। ਸੋ ਇਸ ਕਰਕੇ ਜਿਹੜੇ ਹੈਗੇ ਇਹ ਇਹਨਾਂ ਨੂੰ ਸਖਤ ਤੋਂ ਸਖਤ ਜਿਹੜੀ ਬੇਅਦਬੀ ਦੇ ਵਿੱਚ ਸਜ਼ਾ ਹੋਣੀ ਚਾਹੀਦੀ ਹੈ। ਆਪਾਂ ਜਲਾਦ ਦਾ ਕੰਮ ਕਰਾਂਗੇ, ਗੁਰੂ ਮਹਾਰਾਜ ਸੁੱਖ ਰੱਖੇ ਸੱਚੇ ਪਾਤਸ਼ਾਹ। ਤੇ ਸਰਕਾਰ ਨੂੰ ਤਿੰਨ ਸੌ ਉੱਨੀ ਦੀ ਐਪਲੀਕੇਸ਼ਨ ਲਾ ਕੇ ਬਿਆਨਾਂ ਦੇ ਵਿੱਚ ਅਮੈਂਡਮੈਂਟ ਕਰਕੇ ਉਹਦੇ ਚ ਜੁਰਮ ਦੇ ਵਿੱਚ ਵਾਧਾ ਕਰਾਉਣਾ ਚਾਹੀਦਾ ਹੈ। ਤੇ ਜਿਹੜੇ ਉਹਦੇ ਵਿੱਚ ਸਫਾ ਮਿਸਲ ਦੇ ਵਿੱਚ ਬਿਆਨ ਦਰਜ ਹੋਏ ਨੇ, ਜਿਮਨੀਆਂ ਪਾਈਆਂ, ਇੰਡੈਕਸ ਬਣਿਆ, ਚਲਾਨ ਪੇਸ਼ ਹੋਇਆ, ਉਹਦੇ ਵਿੱਚ ਗਵਾਹ ਹੈ। ਮੈਂ ਉਹਨਾਂ ਨੂੰ ਪੁਰਜੋਰ ਬੇਨਤੀ ਕਰਦਾ ਵੀ ਘਬਰਾਓ ਨਾ, ਰੱਬ ਕੋਲੇ ਜਾਨ ਸਭ ਨੇ ਦੇਣੀ ਹੈ, ਚੰਗੇ ਮੰਦੇ ਸਭ ਤੇਰੇ ਬੰਦੇ, ਗੁਰਬਾਣੀ ਦਾ ਫਰਮਾਨ ਹੈ। ਤੇ ਤੁਸੀਂ ਠੋਕ ਕੇ ਗਵਾਹੀ ਦਿਓ ਤੇ ਸਜ਼ਾ ਕਰਾਵਾਂਗੇ ਇਹਨੂੰ। ਤੇ ਭਗਵੰਤ ਮਾਨ ਨੂੰ ਕੁਝ ਨਹੀਂ ਹੁੰਦਾ। ਮੁਕਤਸਰ ਸਾਹਿਬ ਦੀ ਧਰਤੀ ਤੇ ਜਿਹੜਾ ਹੈਗਾ ਗੁਰੂਆਂ ਪੀਰਾਂ ਦੀ ਧਰਤੀ ਹੈ, ਤੇ ਉੱਥੇ ਗੁਰੂ ਸਾਹਿਬ ਨੇ ਵਿਦਾਵਾ ਪੜਿਆ ਸੀਗਾ, ਜਿਹੜਾ ਕਿ ਗੁਰੂ ਮਹਾਰਾਜ ਵੀ ਭਗਵੰਤ ਮਾਨ ਦੀ ਮਦਦ ਕਰੂਗਾ ਸੌ ਪਰਸੈਂਟ। ਜਿਹੜੇ ਉਸ ਬੰਦੇ ਨੇ ਚਲਾਨ ਦਿੱਤਾ, ਅੱਜ ਤੱਕ ਕਿਸੇ ਨੇ ਹਿੰਮਤ ਨਹੀਂ ਕੀਤੀ ਸੀ ਵੀ ਬਾਦਲ ਕਹਿੰਦੇ ਖਿਲਾਫ ਕੁਝ ਬੋਲੀਏ। ਤੇ ਇਹਦੀਆਂ ਮਾਨਹਾਨੀਆਂ ਕੋਈ ਗੱਲ ਨਹੀਂ, ਕੇਸ ਪੈਂਦੇ ਰਹਿੰਦੇ ਨੇ, ਇਹ ਸੀਐਮ ਤੇ ਕੋਈ ਮਾਨਹਾਨੀ ਬਣਦੀ ਨਹੀਂ। ਸੌ ਪਰਸੈਂਟ ਅਦਾਲਤਾਂ ਜਿਹੜੀਆਂ ਰਾਜੀਨਾਮੇ ਕਰਵਾ ਦਿੰਦੀਆਂ।